ਬਹਿ
ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਫੁਰਸਤ ਦਾ ਟਾਈਮ ਸੀ, ਕੰਮਾਂ ਕਾਰਾਂ ਤੋਂ ਵਿਹਲੇ ਸੀ ਤੇ ਨਿੰਮਾ ਕਹਿੰਦਾ ਇੱਧਰ ਖੇਤ ਗੇੜਾ ਮਾਰ ਕੇ ਆਉਂਦੇ ਆ। ਮਹਾ ਚੱਲ ਵਗ ਚੱਲਦੇ ਆ, ਇੱਧਰ ਖੇਤ ਗੇੜਾ ਮਾਰਨ ਆ ਗਏ। ਤੇ ਨਾਲ ਹੀ ਆਹ ਆ ਗਿਆ ਸਾਡਾ, ਦਿਖਾਈ ਓਏ, ਆਹ ਦੇਖ, ਇਹ ਬਹੁਤ ਪਿਆਰ ਕਰਦੇ ਨੇ, ਜਿੰਨਾ ਆਪਾਂ ਪਿਆਰ ਇਹਨਾਂ ਨੂੰ ਕਰਾਂਗੇ ਉਨਾ ਵੱਧ ਕੇ ਪਿਆਰ ਕਰਦੇ ਨੇ ਇਹ।
ਬਹਿ
ਇੱਕ ਉਹ ਬੈਠਿਆ ਪਰਾਂ ਬੈਠਿਆ ਉਸੇ ਕਣਕ 'ਚ।
ਬਹਿ।
ਤੇ ਨਿੰਮਾ ਕਹਿੰਦਾ ਕੋਈ ਚੰਗੀ ਜੀ ਗੱਲ ਸੁਣਾਈ। ਚੰਗੀ ਜੀ ਗੱਲ ਤਾਂ ਇਹ ਹੈ ਵੀ ਜੇਕਰ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਹੈ, ਕਾਮਯਾਬ ਹੋਣਾ ਹੈ, ਤਾਂ ਆਪਦੀ ਮਾਂ ਪਿਓ ਦੀ ਸਲਾਹ ਲਓ, ਕਿਉਂਕਿ ਜਿਹੜਾ ਮਾਂ ਪਿਓ ਹੈ ਉਹ ਰੱਬ ਦੇ ਬਰਾਬਰ ਹੁੰਦਾ ਹੈ, ਉਹ ਆਪਾਂ ਨੂੰ ਗਲਤ ਸਲਾਹ ਨਹੀਂ ਦੇ ਸਕਦਾ। ਤੇ ਜਿਹੜੀ ਮਾਂ ਪਿਓ ਨੇ ਸਲਾਹ ਦੇਤੀ, ਉਹ ਸਲਾਹ ਤੋਂ ਉੱਪਰ ਕੋਈ ਸਲਾਹ ਨਹੀਂ ਹੋ ਸਕਦੀ। ਚੰਗੀ ਗੱਲ ਅੱਜ ਦੀ ਇਹ ਹੈ ਨਿੰਮਿਆ, ਠੀਕ ਹੈ ਨਾ?
ਹਾਂ ਠੀਕ ਆ, ਠੀਕ ਆ ਜੀ।
ਹਾਂ। ਤੇ ਦੂਜੀ ਗੱਲ ਆ ਜਾਨਵਰਾਂ ਦੀ ਕਰਦੇ ਸੀ ਆਪਾਂ,
ਆਹ ਕਿਹੜੇ ਕੁੱਤੇ ਫਿਰਦੇ ਨੇਗੇ।
ਖੜ ਜਾ। ਤੇ ਇਹ ਬੰਦਾ ਜਿਹੜਾ ਉਹ ਆਪਦਾ ਕਮਾਈ ਕਰਕੇ ਖਾ ਲੂਗਾ, ਕਿਉਂਕਿ ਉਹਨੂੰ ਹੱਥ ਦਿੱਤੇ ਨੇ ਮਾਲਕ ਨੇ, ਹਿੰਮਤ ਦਿੱਤੀ ਹੈ, ਉਹ ਕੰਮ ਕਰ ਲੂਗਾ, ਪੈਸੇ ਕਮਾ ਲੂਗਾ, ਉਹ ਰੋਟੀ ਵੀ ਪਕਾ ਕੇ ਖਾ ਲੂਗਾ। ਇਹ ਜਾਨਵਰ ਨੇ ਜਿਹੜੇ, ਇਹ ਵਿਚਾਰੇ ਕੋਈ ਕੰਮ ਨਹੀਂ ਕਰ ਸਕਦੇ, ਰੋਟੀ ਨਹੀਂ ਪਕਾ ਸਕਦੇ ਇਹ, ਕਿਉਂਕਿ ਇਹ ਕੁਦਰਤ ਨੇ ਆਪਣੀ ਡਿਊਟੀ ਲਾਈ ਹੈ ਇਹਨਾਂ ਦੇ ਉੱਤੇ। ਇਹਨੂੰ ਪਰਮਾਤਮਾ ਨੇ ਜਨਮ ਦਿੱਤਾ ਵੀ ਧਰ ਜ਼ਮੀਨ ਧਰਤੀ ਦੇ ਉੱਤੇ ਮੇਰਾ ਇਨਸਾਨ ਭੇਜਿਆ ਹੋਇਆ, ਉਹ ਇਹਨਾਂ ਦੀ ਦੇਖ ਰੇਖ ਕਰੂਗਾ। ਤੇ ਆਪਣੇ ਦਰਵਾਜ਼ੇ ਦੇ ਵਿੱਚ ਆਉਣਗੇ ਇਹ, ਇਹ ਆਸ ਲੈ ਕੇ ਆਉਣਗੇ ਵੀ ਇੱਥੋਂ ਆਪਾਂ ਨੂੰ ਬੁਰਕੀ ਮਿਲੂਗੀ। ਜੇ ਆਪਾਂ ਇਹਨਾਂ ਨੂੰ ਉੱਥੋਂ ਝਿੜਕ ਕੇ ਇਹਨਾਂ ਨੂੰ ਭਜਾ ਦਈਏ ਤਾਂ ਇਹਨਾਂ ਦੀ ਅੰਦਰ ਆਤਮਾ, ਉਹ ਇਹੀ ਜਾਣਦੇ ਨੇ ਵੀ ਇਹਨਾਂ ਦੀ ਅੰਦਰ ਆਤਮਾ ਕੀ ਕਹਿੰਦੀ ਹੋਊਗੀ। ਤੇ ਇਹ ਵਿਚਾਰੇ ਬੋਲ ਕੇ ਨਹੀਂ ਦੱਸ ਸਕਦੇ ਵੀ ਸਾਨੂੰ ਭੁੱਖ ਲੱਗੀ ਹੈ। ਇਹ ਆਪਣੇ ਦਰਵਾਜ਼ੇ ਤੇ ਆਉਣਗੇ, ਆਪਾਂ ਸਮਝ ਸਕਦੇ ਹਾਂ ਵੀ ਇਹ ਤਾਂ ਆਇਆ, ਇਹਨੂੰ ਰੋਟੀ ਦੀ ਲੋੜ ਹੈ, ਇਹਨੂੰ ਬੁਰਕੀ ਦੀ ਲੋੜ ਹੈ, ਤੇ ਆਪਣਾ ਫਰਜ਼ ਬਣਦਾ ਵੀ ਇਹਨੂੰ ਆਪਾਂ ਰੋਟੀ ਖਵਾਵਾਂਗੇ।
ਹਾਂ
ਹੈਂ, ਕੁਦਰਤ ਦੀ ਜਿਹੜਾ ਕਾਨੂੰਨ ਕੁਦਰਤ ਦਾ ਉਹ ਹੈ ਨਾ, ਉਹ ਆਪਣੇ ਲੰਗਰਾਂ ਪਾਣੀਆਂ ਦੇ ਵਿੱਚ ਜੇ ਆਪਾਂ ਕਿਸੇ ਭੁੱਖੇ ਨੂੰ ਰੋਟੀ ਪ੍ਰਸ਼ਾਦਾ ਪਾਣੀ ਛਕਾਵਾਂਗੇ ਤਾਂ ਆਪਣੇ ਲੰਗਰਾਂ ਪਾਣੀਆਂ ਦੇ ਵਿੱਚ ਕੋਈ ਘਾਟ ਨਹੀਂ ਆ ਸਕਦੀ। ਹੈਂ, ਇਹ ਕੁਦਰਤ ਦਾ ਬਣਾਇਆ ਹੋਇਆ ਰੂਲ ਹੈ। ਤੇ ਕੱਲ੍ਹ ਅਸੀਂ ਗਏ ਹੋਏ ਸੀ ਸੁਨਾਮ ਏਰੀਏ ਦੇ ਵਿੱਚ। ਸੁਨਾਮ ਤੋਂ ਜਿਹੜੀ ਲੌਂਗੋਵਾਲ ਨੂੰ ਸੜਕ ਜਾਂਦੀ ਹੈ, ਅਸੀਂ ਸੁਨਾਮ ਤੋਂ ਲੌਂਗੋਵਾਲ ਨੂੰ ਆਏ ਸੀ। ਤੇ ਉੱਥੇ ਇੱਕ ਮੇਰੇ ਨਾਲ ਮੇਰਾ ਮਿੱਤਰ ਸੀ, ਤੇ ਅਸੀਂ ਇੱਕ ਜਦੋਂ ਜਾ ਰਹੇ ਸੀ ਨਾ, ਸੜਕ ਦੇ ਇੱਧਰਲੀ ਕਿਨਾਰੇ ਇੱਕ ਗਊ ਮਾਤਾ ਬੈਠੀ ਸੀ ਵਿਚਾਰੀ, ਨਾਲ ਉਹਦਾ ਇੱਕ ਬੱਚਾ ਸੀਗਾ ਛੋਟਾ ਜਿਹਾ।
ਤੇ ਉਹਨੂੰ ਦੇਖ ਕੇ ਨਾ ਬਹੁਤ ਦੁੱਖ ਹੋਇਆ। ਤੇ ਉਹਨਾਂ ਨੂੰ ਜਦੋਂ ਦੇਖਿਆ ਤਾਂ ਉਹ ਉਹਨਾਂ ਦੀ ਮਾਸੂਮੀਅਤ ਦੇਖ ਕੇ, ਇੰਨੇ ਲਾਚਾਰ ਉਹ ਬੈਠੇ, ਨਾਲ ਉਹਦਾ ਬੱਚਾ ਬੈਠਿਆ, ਬਹੁਤ ਤਰਸ ਆਇਆ। ਉੱਥੋਂ ਇੱਕ ਅੰਦਰੋਂ ਹੂਕ ਉੱਠੀ ਵੀ ਹਾਏ ਓਏ ਰੱਬਾ, ਇਹਨਾਂ ਦਾ ਦੱਸੋ ਕੀ ਕਸੂਰ ਹੈ ਵਿਚਾਰਿਆਂ ਦਾ, ਹੈ ਦੁੱਧ ਪੀ ਕੇ ਕੋਈ ਉਰੇ ਛੱਡ ਗਿਆ। ਤੇ ਕਾਫੀ ਚਿਰ ਮੈਂ ਐਂ ਜਾਂਦਾ ਜਾਂਦਾ ਸੋਚਦਾ ਰਿਹਾ, ਮੈਂ ਅੰਦਰੋਂ ਅੰਦਰੀ ਉਹ ਬੰਦੇ ਨੂੰ ਜਿਹੜਾ ਵੀ ਕੋਈ ਛੱਡ ਕੇ ਗਿਆ ਹੋਊਗਾ, ਮੈਂ ਗਾਲਾਂ ਬਹੁਤ ਦਿੱਤੀਆਂ, ਬਹੁਤ ਕੋਸਿਆ ਉਹਨੂੰ, ਬਹੁਤ ਲਾਹਨਤਾਂ ਪਾਈਆਂ ਮੈਂ ਅੰਦਰੋਂ ਅੰਦਰੀ। ਤੇ ਬਾਅਦ 'ਚ ਮੈਂ ਸੋਚਦਾ ਸੀ ਵੀ ਜੇ ਟਾਈਮ ਹੁੰਦਾ ਤਾਂ ਆਪਾਂ ਇਹਦੀ ਵੀਡੀਓ ਬਣਾਉਂਦੇ ਤੇ ਉਸ ਬੰਦੇ ਨੂੰ ਵੀਡੀਓ ਰਾਹੀਂ ਆਪਾਂ ਲਾਹਨਤਾਂ ਪਾਉਂਦੇ, ਹੈਂ ਹਾਂ
ਨਾਲ ਗਾਲਾਂ ਕੱਢਦੇ, ਗਾਲਾਂ ਕੱਢਦੇ ਨਾਲੇ ਉਹਨਾਂ ਨੂੰ ਵੀ ਕਿਉਂ ਇਹ ਕੰਮ ਖਰਾਬ ਕਰਿਆ, ਨਾਲੇ ਬੱਚਾ ਸੀਗਾ।
ਉਹਨਾਂ ਨੂੰ ਲਾਹਨਤਾਂ ਪਾਉਂਦੇ। ਬਹੁਤ ਮਨ ਉਦਾਸ ਹੋਇਆ। ਤੇ ਇਹਨਾਂ ਨੂੰ ਮਤਲਬੀ ਲੋਕ ਦੁੱਧ ਪੀ ਕੇ ਜਦੋਂ ਉਹ ਵਿਚਾਰੇ ਦੁੱਧ ਦੇਣ ਯੋਗ ਨਹੀਂ ਰਹਿੰਦੇ, ਉਹਨਾਂ ਨੂੰ ਲੱਦਦੇ ਨੇ ਟੈਂਪੂਆਂ 'ਚ, ਟਰਾਲੀਆਂ 'ਚ, ਕਿਤੇ ਨਾ ਕਿਤੇ ਦੂਰ ਜਾ ਕੇ ਛੱਡ ਆਉਂਦੇ ਨੇ। ਹੈਂ ਇੱਕ ਸੋਚਣ ਵਾਲੀ ਗੱਲ ਹੈ, ਸੋਚ ਕੇ ਦੇਖੋ, ਉਹ ਵਿਚਾਰੇ ਇਸ ਤਰ੍ਹਾਂ ਛੱਡ ਦਿੱਤੇ, ਨਾ ਉਹਨਾਂ ਦੇ ਕੋਈ ਸਿਰ ਤੇ ਛੱਤ ਹੈ, ਹੈਂ ਨਾ ਉਹਨਾਂ ਦਾ ਕੋਈ ਰਹਿਣ ਬਸੇਰਾ ਹੈ, ਨਾ ਉਹਨਾਂ ਦੀ ਕੋਈ ਦੇਖਭਾਲ ਕਰਨਾ ਹੈ, ਨਾ ਉਹਨਾਂ ਨੂੰ ਕਿਸੇ ਨੇ ਕੱਖ ਪਾਉਣੇ ਨੇ। ਕੋਈ ਐਂ ਆਪਾਂ ਕਹਿ ਨਹੀਂ ਸਕਦੇ, ਬਥੇਰੇ ਲੋਕ ਨੇ ਉਹਨਾਂ ਨੂੰ ਖਾਣ ਨੂੰ ਦਿੰਦੇ ਨੇ, ਸਾਰੇ ਮਾੜੇ ਵੀ ਨਹੀਂ ਹੁੰਦੇ, ਹੈਂ ਚੰਗੇ ਲੋਕ ਬਹੁਤ ਹੁੰਦੇ ਨੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਕੱਖ ਕੰਡਾ ਵੀ ਪਾ ਦਿੰਦੇ ਨੇ, ਪਰ ਉਹਨਾਂ ਨੂੰ ਹੁਣ ਰੱਖ ਨਹੀਂ ਸਕਦਾ ਕੋਈ, ਹੈਂ ਜਿਹੜਾ ਛੱਡ ਕੇ ਗਿਆ ਹੈ, ਰੱਖਣ ਦਾ ਫਰਜ਼ ਤਾਂ ਉਹਦਾ ਬਣਦਾ ਸੀ। ਹੈਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਉਹ ਆਪਾਂ ਉਹਨਾਂ ਨੂੰ ਉਹ ਆਪਾਂ ਨੂੰ ਦੁੱਧ ਨਹੀਂ ਦੇ ਸਕਦੇ ਤਾਂ ਆਪਾਂ ਉਹਨਾਂ ਨੂੰ ਰੱਖ ਨਹੀਂ ਸਕਦੇ। ਹੈਂ ਕੀ ਗੱਲ, ਦੁੱਧ ਪੀਣ ਵੇਲੇ ਵੀ ਤਾਂ ਆਪਾਂ ਨੇ ਉਹਨਾਂ ਦੀ ਸੇਵਾ ਕੀਤੀ, ਜੇ ਦੁੱਧ ਨਹੀਂ ਦੇ ਸਕਦਾ ਤਾਂ ਕੀ ਗੱਲ ਆਪਾਂ ਰੱਖ ਨਹੀਂ ਸਕਦੇ? ਇਹਦੇ ਨਾਲ ਤਾਂ ਪੰਜ ਚਾਰ ਸੌ ਰੁਪਈਆ ਦਿਓ, ਆਪਾਂ ਗਊਸ਼ਾਲਾ 'ਚ ਛੱਡ ਕੇ ਆਓ। ਗਊਸ਼ਾਲਾ ਕਾਹਦੇ ਵਾਸਤੇ ਬਣੀ ਹੋਈ ਹੈ? ਹੈਂ ਉਹਦੇ ਨਾਲ ਬਹੁਤ ਮਨ ਉਦਾਸ ਹੋਇਆ ਉਹਨੂੰ ਦੇਖ ਕੇ, ਉਹਨਾਂ ਦੀ ਹਾਲਤ ਦੇਖ ਕੇ, ਬਹੁਤ ਵਿਚਾਰੇ ਮਾਸੂਮ ਤੇ ਬਹੁਤ ਇਸ ਤਰ੍ਹਾਂ ਤਰੀਕੇ ਨਾਲ ਬੈਠੇ ਸੀ ਉਹ, ਬਹੁਤ ਉਹਨਾਂ ਦੇ ਉੱਤੇ ਤਰਸ ਆਇਆ ਵੀ ਦੇਖ ਓਏ ਰੱਬਾ, ਇਹਨਾਂ ਨੂੰ ਵਿਚਾਰਿਆਂ ਨੂੰ ਕਿਵੇਂ ਬੈਠੇ ਨੇ ਇਹ, ਹੈਂ ਇਹਨਾਂ ਦੇ ਪਤਾ ਨਹੀਂ ਮਨ ਦੇ ਵਿੱਚ ਕੀ ਕੀ ਖਿਆਲ ਉੱਠਦੇ ਹੋਣਗੇ, ਕਿੰਨਾ ਉਹਨਾਂ ਦਾ ਮਨ ਦੁਖੀ ਹੁੰਦਾ ਹੋਊਗਾ, ਹੈਂ ਕਿਤੇ ਜਾਂਦੇ ਹੋਣੇ, ਕਿਤੇ ਜਾਂਦੇ ਹੋਣੇ, ਲੋਕਾਂ ਦੀਆਂ ਬੇਸਮਝ ਜਾਨਵਰ ਹੈ, ਲੋਕਾਂ ਦੀਆਂ ਫਸਲਾਂ 'ਚ ਵੀ ਵੜਦਾ ਹੋਊਗਾ, ਹੈਂ ਲੋਕਾਂ ਦਾ ਵੀ ਨੁਕਸਾਨ ਹੁੰਦਾ ਹੈ, ਕਿਸਾਨ ਭਾਈਆਂ ਦਾ ਨੁਕਸਾਨ ਹੁੰਦਾ ਹੈ, ਹੈਂ ਸੜਕਾਂ ਦੇ ਉੱਤੇ ਐਕਸੀਡੈਂਟ ਹੁੰਦੇ ਨੇ, ਜਾਨੀ ਨੁਕਸਾਨ ਵੀ ਹੋ ਜਾਂਦੇ ਨੇ। ਤਾਂ ਕਰਕੇ ਕਹਿੰਦੇ ਆ ਵੀ ਮਾੜਾ ਮੋਟਾ ਸੋਚੋ ਲੋਕੋ, ਹੈਂ ਇਸ ਤਰ੍ਹਾਂ ਨਹੀਂ ਜਾਨਵਰ ਨੂੰ ਬੇਕਦਰੀ ਕਰਕੇ ਛੱਡਣਾ ਚਾਹੀਦਾ। ਹੁਣ ਇਹ ਆਪਣੇ ਬੂਹੇ ਤੇ ਆਉਂਦਾ ਇਹ ਜਾਨਵਰ ਕੁੱਤਾ, ਹੈਂ ਆਪਾਂ ਉਹਨੂੰ ਗਾਲਾਂ ਦੇ ਕੇ, ਉਹਨੂੰ ਝਿੜਕ ਕੇ ਆਪਾਂ ਭਜਾ ਦਈਏ ਭੁੱਖੇ ਭੁੱਖੇ ਢਿੱਡ, ਹੈਂ ਉਹਦਾ ਅੰਦਰ ਕੀ ਕਹੂਗਾ?
ਰੱਖੋ ਨਹੀਂ।
ਤੇ ਸੋਚ ਕੇ ਦੇਖੋ, ਆਪਾਂ ਨੇ ਉਦੋਂ ਬਾਅਦ ਆਪਾਂ ਗੁਰੂ ਘਰ ਵਗ ਜਾਈਏ, ਹੈਂ ਆਪਾਂ ਨੂੰ ਗੁਰੂ ਸਾਹਿਬ ਕੀ ਕਹਿਣਗੇ ਵੀ ਆ ਗਿਆ ਲਾਹਨਤੀ ਆ, ਹੈਂ ਤੇਰੇ ਤੋਂ ਜਾਨਵਰ ਨੂੰ ਤਾਂ ਰੋਟੀ ਨਹੀਂ ਦਿੱਤੀ ਗਈ, ਤੂੰ ਮੇਰੇ ਤੋਂ ਇੱਥੇ ਮੰਗਣ ਆ ਗਿਆ, ਹੈਂ ਕੀ ਲਾਹਨਤਾਂ ਮਿਲਣਗੀਆਂ ਉੱਥੋਂ ਆਪਾਂ ਨੂੰ, ਹੈਂ ਇਸ ਕਰਕੇ ਆਪਾਂ ਸਾਰੇ ਲੋਕਾਂ ਨੂੰ ਨਹੀਂ ਕਹਿੰਦੇ, ਲੋਕ ਚੰਗੇ ਬਹੁਤ ਨੇ, ਪਰ ਜਿਹੜਾ ਇਹ ਕੰਮ ਕਰਦੇ ਨੇ ਲੋਕ, ਇਹ ਬਹੁਤ ਮਾੜੀ ਗੱਲ ਹੈ। ਇੱਕ ਜਾਨਵਰ ਦੀ ਅੰਦਰ ਆਤਮਾ ਨੂੰ ਉਹ ਕਰਨਾ, ਉਹ ਕੁਦਰਤ ਸਾਰਾ ਕੁਝ ਨੋਟ ਕਰਦੀ ਹੈ, ਹੈਂ, ਉਹਦਾ ਕੋਈ ਪਤਾ ਨਹੀਂ ਕਿੱਥੇ ਹਿਸਾਬ ਕਿਤਾਬ ਮੰਗ ਲੇ, ਹੈਂ, ਫਿਰ ਆਪਾਂ ਨੂੰ ਦੇਣਾ ਪਊਗਾ। ਚਲੋ ਇੰਨੀ ਗੱਲ ਕਰਦਾ ਹੋਇਆ ਮੈਂ ਇਹ ਜਿਹੜਾ ਕੱਲ੍ਹ ਦਾ ਦੁੱਖ ਸੀ ਇਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ। ਤੇ ਜੇ ਕੋਈ ਕਿਸੇ ਕਿਸਮ ਦੀ ਗਲਤੀ ਹੋ ਗਈ ਹੋਵੇ, ਕੋਈ ਲਫ਼ਜ਼ ਗਲਤ ਫਲਤ ਬੋਲਿਆ ਗਿਆ ਹੋਵੇ, ਮੈਂ ਸਾਰਿਆਂ ਤੋਂ ਮਾਫੀ ਮੰਗਦਾ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿਹੜੀ ਅਸੀਂ ਨੇ ਪਰਸੋਂ ਵੀਡੀਓ ਪਾਈ ਸੀ ਆ ਸਾਡੇ ਪਿੰਡ ਵਾਲੇ ਨਿੰਮੇ ਦੀ, ਉਹਨੂੰ ਬਹੁਤ ਪਿਆਰ ਮਿਲਿਆ, ਉਹਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਵੀ ਉਹ ਕੋਈ ਛੱਡ ਕੇ ਵਗ ਗਿਆ ਜੀ, ਵੀ ਦੁੱਧ ਪੀ ਕੇ ਤੁਸੀਂ ਐਂ ਕਰ ਦੋਗੇ, ਫਲਾਨਾ ਕਰਦਾ। ਇਹ ਦੁੱਖ ਬਹੁਤ ਹੈਗਾ ਕਿਹੜਾ ਛੱਡ ਕੇ ਜਾਂਦੇ ਹਾਂ ਅਸੀਂ। ਜੇ ਅਸੀਂ ਛੱਡ ਦਈਏ ਪੰਗੇ ਹੋਊਗਾ ਖੜਾ।
ਹਾਂ ਹਾਂ ਬਿਲਕੁਲ।
ਪਾਉਣਾ ਆਟਾ ਵੀ ਪਾਉਣਾ, ਕੱਖ ਵੀ ਪਾਉਣਾ ਉਹਨੂੰ ਤੜਕੇ ਨੂੰ। ਅਗਲਾ ਕਹਿੰਦਾ ਵਧੀਆ ਕਰਿਆ ਤੁਸੀਂ, ਧੰਨਵਾਦ ਤੁਹਾਡਾ। ਇੰਨਾ ਸੁਣ ਕੇ ਕਹਿੰਦੇ ਆਗੇ। ਰਵਿੰਦਰ ਮੇਰੇ ਨਾਲ ਬੈਠਾ
ਇਹ ਨਿੰਮਾ ਜਾਨਵਰਾਂ ਨੂੰ ਬਹੁਤ ਪਿਆਰ ਕਰਦਾ ਹੈ, ਮੈਂ ਦੇਖਦਾ ਰਹਿੰਦਾ ਆ।
ਆ, ਕੁੱਤੇ ਰੱਖੇ ਉਹਨੇ ਸਾਡੇ।
ਇਹ ਜਾਨਵਰ ਇਹੋ ਜਿਹੇ ਨੇ, ਹੁਣ ਇਹ ਕੁੱਤੇ ਨੇ ਆਪਣੇ ਸਾਡੇ ਘਰ ਦੇ ਨਜ਼ਦੀਕ ਇਹ ਰਹਿੰਦੇ ਨੇ, ਅਸੀਂ ਕਿਸੇ ਨੂੰ ਖਾਲੀ ਨਹੀਂ ਮੋੜਦੇ,
ਐ ਕਹਿੰਦਾ ਵੀ ਜੇ ਅਸੀਂ ਡੰਡਾ ਡੰਡਾ ਮਾਰਦੇ ਹਾਂ ਤਾਂ ਅਗਲਾ ਕਹਿੰਦਾ ਭਾਵੇਂ ਡੰਡਾ ਮਾਰ ਕੇ ਰੱਖ ਦੇ,
ਅਸੀਂ ਕਿਸੇ ਨੂੰ ਖਾਲੀ ਨਹੀਂ ਮੋੜਦੇ। ਇਹ ਇਹਨਾਂ ਨੂੰ ਪਤਾ ਵੀ ਸਾਨੂੰ ਪਿਆਰ ਕਰਦੇ ਨੇ, ਇਹ ਸਾਨੂੰ ਰੋਟੀ ਪਾਉਂਦੇ ਨੇ, ਹੈਂ।
ਵੀ ਰੋਟੀ ਪਾਉਂਦੇ ਸਾਨੂੰ, ਦੁੱਧ ਦੁੱਧ ਪਾਉਂਦੇ ਨੇ।
ਜਦੋਂ ਘਰ ਤੋਂ ਬਾਹਰ ਨਿਕਲਦੇ ਆ, ਅਸਲ ਵਿੱਚ ਤਾਂ ਜਦੋਂ ਇਹ ਅਸੀਂ ਬਾਹਰ ਖੋਲ੍ਹਦੇ ਹਾਂ, ਐ ਨਹੀਂ ਪਤਾ ਵਿਹੜੇ ਦੇ ਵਿੱਚ ਆ ਕੇ ਇਹ ਅਜੀਬ ਅਜੀਬ ਹਰਕਤਾਂ ਕਰਦੇ ਨੇ, ਬਹੁਤ ਪਿਆਰ ਕਰਦੇ ਨੇ, ਹੈਂ। ਜਦੋਂ ਬਾਹਰ ਨਿਕਲਦੇ ਆ ਇਹ ਪੈਰਾਂ ਨੂੰ ਪੈਂਦੇ ਨੇ, ਪੋਲੀਆਂ ਪੋਲੀਆਂ ਦੰਦੀਆਂ ਵੱਢਦੇ ਨੇ, ਪਿਆਰ ਕਰਦੇ ਨੇ।
ਪੀ
ਇਹ ਬੂਟਾਂ ਦੇ ਫੀਤੇ ਖੋਲ੍ਹ ਦਿੰਦੇ ਨੇ, ਇਹ ਫੇਰ ਬੰਨ੍ਹਦੇ ਆ, ਦੁਬਾਰੇ ਫੇਰ ਖੋਲ੍ਹ ਦਿੰਦੇ ਨੇ, ਹੈਂ, ਇੰਨਾ ਪਿਆਰ ਕਰਦੇ ਨੇ ਇਹ, ਹੈਂ।
ਆ ਪੀਤੇ ਖੋਲ੍ਹ ਕੇ ਰੱਖੇ, ਦੁਬਾਰੇ ਫੇਰ ਖੋਲ੍ਹ ਦਿੰਦੇ ਨੇ ਇਹ। ਹਾਂ, ਇੰਨਾ ਪਿਆਰ ਕਰਦੇ ਸੀ।
ਹਾਂ, ਉਹਨਾਂ ਦੁੱਗਣਾ ਇਹ ਸਾਡੇ ਬਹੁਤ ਜਾਨਵਰ ਕੋਈ ਵੀ ਹੈ ਉਹ ਵਫਾਦਾਰ ਹੁੰਦਾ ਹੈ, ਤੇ ਇਹਨਾਂ ਨੂੰ ਆਪਾਂ ਵੀ ਇਹਨਾਂ ਨਾਲ ਵਫਾਦਾਰ ਰਹੀਏ। ਇਹਨਾਂ ਨਾਲ ਇਸ ਤਰ੍ਹਾਂ ਧੋਖਾ ਕਰਕੇ ਕਿਤੇ ਛੱਡਣਾ ਕਰਨਾ ਬਹੁਤ ਮਾੜੀ ਗੱਲ ਹੈ।
ਆ ਬੈੜੀ ਵਾਲਾ ਕੰਮ ਖਰਾਬ ਕਰਤਾ ਇਹਨਾਂ ਨੇ, ਵੀ ਬੈੜੀ ਛੱਡ ਕੇ ਤੂੰ ਦੁੱਧ ਪੀ ਕੇ ਐਂ ਕਰ ਦੋਗੇ, ਮਾੜੀ ਗੱਲ ਆ ਤੁਹਾਡੀ।
ਉਹ ਕੁਦਰਤ ਦੇ ਉਹ ਸਾਰਾ ਕੁਝ ਉਹ ਕੁਦਰਤ ਦਾ ਸਿਰਜਿਆ ਹੋਇਆ, ਤੇ ਉਹਦੀ ਕੁਦਰਤ ਦੀ ਕਦਰ ਕਰੋ। ਜੇ ਆਪਾਂ ਇਹਨਾਂ ਨੂੰ ਪਿਆਰ ਕਰਾਂਗੇ, ਇਹਨਾਂ ਦੀ ਉਹ ਕਰਾਂਗੇ, ਦੇਖਭਾਲ ਕਰਾਂਗੇ, ਤਾਂ ਕੁਦਰਤ ਵੀ ਖੁਸ਼ ਹੋਊਗੀ। ਐਵੇਂ ਕਿਤੇ ਮੱਥੇ ਟੇਕਣ ਦਾ ਕੋਈ ਫਾਇਦਾ ਨਹੀਂ ਹੈਗਾ। ਚਲੋ ਇੰਨੀ ਗੱਲ ਕਰਦੇ ਹੋਏ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਧੰਨਵਾਦ ਤੁਹਾਡਾ।